ਉਧਰ ਸਿਹਤ ਮੰਤਰੀ ਤੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਮੁਹਿੰਮ ਵੱਡਾ ਵਰਦਾਨ ਸਾਬਿਤ ਹੋ ਰਹੀ ਹੈ। ਪਿਛਲੇ ਦੋ ਸਾਲਾਂ ਦੇ ਵਿੱਚ ਡੇਂਗੂ ਦੇ ਮਾਮਲਿਆਂ ਦੇ ਵਿੱਚ ਵੱਡੀ ਕਮੀ ਆਈ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸਿਰਫ ਇੱਕ ਕੇਸ ਸਾਹਮਣੇ ਆਇਆ ਸੀ, ਜਦਕਿ ਇਸ ਸਾਲ ਹੁਣ ਤੱਕ ਕੋਈ ਵੀ ਕੇਸ ਰਿਪੋਰਟ ਨਹੀਂ ਕੀਤਾ ਗਿਆ। ਹਰ ਸ਼ੁੱਕਰਵਾਰ ਟੀਮਾਂ ਸਰਕਾਰੀ ਦਫ਼ਤਰਾਂ, ਹਸਪਤਾਲਸ ਤੇ ਹੋਰ ਥਾਵਾਂ ਦੀ ਜਾਂਚ ਕਰਕੇ ਲਾਰਵੇ ਨੂੰ ਨਸ਼ਟ ਕਰਦੀਆਂ ਨੇ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਡੇਂਗੂ ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ ਹੈ।
ਸਿਹਤ ਵਿਭਾਗ ਪੰਜਾਬ ਵੱਲੋਂ ਹਰ ਸ਼ੁੱਕਰਵਾਰ-ਡੇਂਗੂ ‘ਤੇ ਵਾਰ ਮੁਹਿੰਮ ਚਲਾਈ ਜਾ ਰਹੀ ਚਲਾ ਚਲਾਈ ਜਾ ਰਹੀ ਹੈ। ਪਿਛਲੇ ਸਾਲ ਚਲਾਈ ਸੀ ਇਹ ਮੁਹਿੰਮ ਸਰਕਾਰ ਨੇ। ਇਹਦੇ ਵਿੱਚ ਆਪਾਂ ਜਿਹੜੇ ਸਾਡੇ ਹੈਲਥ ਹੈਲਥ ਦੇ ਵਰਕਰਸ ਨੇ, ਫੀਲਡ ਵਰਕਰਸ, ਉਹ ਅਲੱਗ-ਅਲੱਗ ਸ ਸਰਕਾਰੀ ਅਤੇ ਪ੍ਰਾਈਵੇਟ ਸੰਸਥਾਵਾਂ 'ਚ ਜਾਂਦੇ ਨੇ, ਪਬਲਿਕ ਸੰਸਥਾਵਾਂ 'ਤੇ ਵੀ ਜਾਂਦੇ ਨੇ। ਉੱਥੇ ਲੋਕਾਂ ਨੂੰ ਜਾਗਰੂਕ ਕਰਦੀ ਹੈ ਸਾਡੀ ਟੀਮ ਕਿ ਡੇਂਗੂ ਦੇ ਬਚਾਅ ਲਈ ਆਪਾਂ ਨੇ ਕੀ ਕੁਛ ਕਰਨਾ ਹੈ, ਜਿਹੜਾ ਡੇਂਗੂ ਦਾ ਲਾਰਵਾ ਹੁੰਦਾ ਉਹ ਕਿਵੇਂ ਪੈਦਾ ਹੁੰਦਾ ਅਤੇ ਉਹ ਉਹ ਜਿਹੜਾ ਹੈਗਾ ਕਿਵੇਂ ਅੱਗੇ ਡੇਂਗੂ ਫੈਲਾ ਸਕਦਾ, ਉਹਦੇ ਬਾਰੇ ਜਾਗਰੂਕ ਕਰਦੀ ਹੈ। ਉਸ ਤੋਂ ਬਾਅਦ ਸਾਡੀ ਟੀਮ ਡੇਂਗੂ ਤੋਂ ਬਚਾਅ ਲਈ ਪਲੱਸ ਡੇਂਗੂ ਦੇ ਲੱਛਣ ਹੁੰਦੇ ਨੇ, ਉਹ ਉਹਨਾਂ ਬਾਰੇ ਵੀ ਜਾਗਰੂਕ ਕਰਦੀ ਹੈ। ਅਤੇ ਪਿਛਲੇ ਸਾਲ ਜਿਹੜੀ ਬਲਾਕ ਮੂਨਕ ਦੀ ਜਿਹੜੀ ਟੀਮ ਹੈਗੀ ਹੈ, ਉਹ ਉਹਨਾਂ ਨੇ ਜਦੋਂ ਕੰਮ ਕੀਤਾ ਤਾਂ ਪਿਛਲੇ ਸਾਲ ਇੰਨਾ ਵਧੀਆ ਕੰਮ ਹੋਇਆ ਕਿ ਪੂਰੇ ਇੱਕ ਸਾਲ ਦੇ ਵਿੱਚ ਚੋ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਕੇਸ ਆਇਆ ਸੀ ਡੇਂਗੂ ਦਾ ਮੂਨਕ ਬਲੋਕ ਦੇ ਵਿੱਚ। ਅਤੇ ਇਸ ਸਾਲ ਵੀ ਸਾਡੀ ਜਿਹੜੀ ਟੀਮ ਆ ਬਹੁਤ ਵਧੀਆ ਕੰਮ ਕਰ ਰਹੀ ਹੈ ਅਤੇ ਇਸ ਸਾਲ ਹਜੇ ਤੱਕ ਡੇਂਗੂ ਦਾ ਇੱਕ ਵੀ ਕੇਸ ਜਿਹੜਾ ਹੈਗਾ ਨਹੀਂ ਆਇਆ ਹੈਗਾ। ਅਤੇ ਇੱਥੋਂ ਪਤਾ ਲੱਗਦਾ ਕਿ ਸਾਡੇ ਜਿਹੜਾ ਹਰ ਸ਼ੁੱਕਰਵਾਰ-ਡੇਂਗੂ ‘ਤੇ ਵਾਰ ਸਰਕਾਰ ਦੀ ਮੁਹਿੰਮ ਹੈ, ਉਹਦਾ ਕਿੰਨਾ ਜ਼ਿਆਦਾ ਬੈਨੀਫਿਟ ਹੈ ਅਤੇ ਉਹਦੇ ਕਿੰਨੇ ਵਧੀਆ ਰਿਜ਼ਲਟ ਆਪਾਂ ਨੂੰ ਮਿਲ ਰਹੇ ਨੇ।
ਉਧਰ ਬੀਤੀ